ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਹਾਂਜੀ, ਅੱਜ ਦੀ ਵੀਡੀਓ ਲੈ ਕੇ ਤੇ ਜਿਹੜੇ ਭਰਾ ਆਪਣੇ YouTube channel ਨਾਲ ਨਵੇਂ ਜੁੜੇ ਆ, ਉਹਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਈ, ਅੱਜ ਦੀ ਵੀਡੀਓ ਲੈ ਕੇ ਆਇਆ ਵੀ ਨਵੇਂ ਬੰਦਿਆਂ ਨਾਲ ਠੱਗੀ ਕਿੱਥੇ ਕਿੱਥੇ ਹੁੰਦੀ ਆ। ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲ ਪਿਆ ਵੀ ਫੰਡਰ ਬੱਕਰੀਆਂ ਨਾ, ਜਮਾਂ ਹੀ ਫਰਾਕ ਬੱਕਰੀ ਹੁੰਦੀ ਆ, ਖਾਲੀ ਬੱਕਰੀ, ਉਹ ਗੱਭਣ ਕਹਿ ਕਹਿ ਕੇ ਹੈ ਨਾ ਤੇ ਵੇਚੀ ਜਾਂਦੇ ਆ। ਤੇ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਨਵੇਂ ਬੰਦੇ ਨੇ, ਵੀ ਆਪਣੀ ਤਾਂ ਇੱਕੋ ਹੀ ਰਾਏ ਆ ਵੀ ਗੱਭਣ ਬੱਕਰੀ ਨਾਲੋਂ ਨਾ ਤੇ ਜਿਹੜੀ ਸੱਜਰ ਸੂਈ ਹੁੰਦੀ ਆ, ਜਿਹਦੇ ਮਗਰ ਇੱਕ ਜਾਂ ਦੋ ਬੱਚੇ ਨੇ, ਉਹੀ ਲਿਆ ਕਰੋ। ਉਹ ਕਿਉਂ? ਕਿਉਂਕਿ ਇੱਕ ਤਾਂ ਉਹਦੇ ਥਣਾਂ ਦਾ ਪਤਾ ਲੱਗ ਜਾਂਦਾ ਬਈ ਕੋਈ ਥਣਾਂ ਦੇ ਵਿੱਚ ਨੁਕਸ ਤਾਂ ਨਹੀਂ ਹੈਗਾ ਧਾਰ ਮਾਰ ਕੇ, ਤੇ ਦੂਜੀ ਗੱਲ ਬੱਚਿਆਂ ਦੀ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਵੀ ਬੱਚੇ ਕਿੱਦਾਂ ਦੇ ਆਏ ਨੇ ਮਗਰ। ਤੇ ਦੂਜੀ ਗੱਲ ਇਹ ਆ ਤੇ ਉਹਦੇ ਨਾਲੇ ਦੁੱਧ ਦਾ ਪਤਾ ਲੱਗ ਜਾਂਦਾ ਵੀ ਅਡਰ ਕੁਆਲਿਟੀ ਕਿੱਦਾਂ ਦੀ ਆ ਬੱਕਰੀ ਦੀ, ਵੀ ਚੱਡੇ ਦੀ ਬਣਤਰ ਕਿੱਦਾਂ ਦੀ ਆ। ਤੇ ਇੱਕੋ ਹੀ ਬੇਨਤੀ ਆ ਵੀ ਅੱਜ ਕੱਲ੍ਹ ਬੜਾ ਫਰਾਡ ਚੱਲਦਾ ਤੇ ਮੰਡੀਆਂ ਦੇ ਵਿੱਚ ਵੀ ਉੱਦਾਂ ਵੀ, ਤੇ ਜੇ ਲੈਣੀ ਵੀ ਆ ਤਾਂ ਬੰਦੇ ਤੋਂ ਨਾ ਪੂਰੀ ਗਾਰੰਟੀ ਲੈ ਕੇ ਵੀ ਹਾਂ ਵੀ ਬੱਕਰੀ ਵੀ ਗੱਭਣ ਦੀ ਗਾਰੰਟੀ ਦਿੰਦਾ ਬੰਦਾ, ਵੀ ਜੇ ਖਾਲੀ ਨਿਕਲ ਗਈ ਤਾਂ ਬਾਅਦ ਦੇ ਵਿੱਚ ਪੈਸੇ ਵਾਪਸ ਹੋਣ। ਤੇ ਦੂਜੀ ਗੱਲ ਇਹ ਆ ਵੀ ਆਪਣੀ ਤਾਂ ਇੱਕੋ ਹੀ ਆ ਵੀ ਬਾਅਦ ਦੇ ਵਿੱਚ ਉਹੋ ਜਿਹੇ ਚੱਕਰਾਂ ਦੇ ਵਿੱਚ ਪੈਣ ਨਾਲੋਂ ਤੁਹਾਨੂੰ ਬੇਨਤੀ ਆ ਵੀ ਸੱਜਰ ਸੂਈ ਹੋਈ ਬੱਕਰੀ ਲਿਆ ਕਰੋ, ਜਾਂ ਕਿਸੇ ਵਧੀਆ ਫਾਰਮ ਵਾਲੇ ਤੋਂ, ਵਧੀਆ ਕਿਸੇ ਬੰਦੇ ਤੋਂ, ਜਾਣਕਾਰ ਬੰਦੇ ਤੋਂ ਨਾ ਕੋਈ ਆਪਦੀ ਚੰਗੀ ਪੱਠ ਲੈ ਕੇ ਪਾਲ ਲਓ, ਹੈਂ, ਤੇ ਜਿਹੜੀ ਚੰਗੀ ਅੱਗੇ ਨਿਕਲੇ। ਤੇ ਨਹੀਂ ਤਾਂ ਬਾਈ ਬਹੁਤ ਤੁਸੀਂ ਉੱਥੇ ਤੁਹਾਨੂੰ ਕਹਿ ਕੇ 1.5-2 ਮਹੀਨੇ ਦੀ ਵੀ ਗੱਭਣ ਆ ਤੇ ਮੁੜ ਕੇ ਉਹ ਹੁੰਦੀ ਆ ਖਾਲੀ, ਤੁਸੀਂ 2-2, 2.5-2.5 ਮਹੀਨੇ ਉਹਦੇ ਵੱਲ ਝਾਕੀ ਜਾਂਦੇ ਹੋ ਵੀ ਉਹ ਬੱਚੇ ਦਊਗੀ। ਬੱਚੇ ਬੁੱਚੇ ਕਿੱਥੇ ਦਿੰਦੀ ਆ ਬਾਈ ਜੀ? ਅੱਜ ਕੱਲ੍ਹ ਬਹੁਤ ਕੁਛ ਚੱਲਦਾ, ਬਾਅਦ ਦੇ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੇ ਕਿਉਂਕਿ ਮੰਡੀਆਂ ਵਾਲੇ ਜਾਨਵਰਾਂ ਦੀ ਤਾਂ ਵੈਸੇ ਹੀ ਗਾਰੰਟੀ ਗਰੰਟੀ ਨਹੀਂ ਹੁੰਦੀ ਹੈਗੀ ਇਹਨਾਂ ਦੀ ਕੋਈ। ਤੇ ਵਿੱਚ ਸਾਰੇ ਮਾੜੇ ਹੀ ਨਹੀਂ ਹੈਗੇ ਤੇ ਵਿੱਚ ਚੰਗੇ ਵੀ ਹੈਗੇ ਨੇ, ਪਰ ਇਹੋ ਜਿਹੇ ਟੈਨਸ਼ਨ ਨਾਲੋਂ ਨਾ ਤਾਂ ਵੀ ਤੁਸੀਂ ਜਿਹਦੇ ਮਗਰ, ਮੈਂ ਤਾਂ ਬਹੁਤ ਬੰਦਿਆਂ ਨੂੰ ਇੱਕੋ ਹੀ ਰਾਏ ਦਿੰਦਾ ਹੁੰਦਾ ਵੀ ਜਿਹਦੇ ਮਗਰ ਦੋ ਬੱਚੇ ਨੇਗੇ ਨਾ, ਉਹੀ ਲੈ ਲਓ।
ਉਹਦਾ ਤਾਂ ਨਾਲੇ ਸਾਰਾ ਕੁਝ ਤੁਹਾਡੇ ਮੂਹਰੇ ਕਿਤਾਬ ਖੁੱਲ੍ਹੀ ਹੁੰਦੀ ਆ ਬਈ, ਥਣਾਂ ਦਾ ਪਤਾ ਲੱਗ ਜਾਂਦਾ, ਉਹਦੀ ਕੁਆਲਿਟੀ ਸਾਰਾ ਕੁਝ ਤੁਹਾਡੇ ਸਾਹਮਣੇ ਆ। ਜਿਹੜੀ ਹੁਣ 2 ਮਹੀਨੇ ਨੂੰ, 3 ਮਹੀਨੇ ਨੂੰ, 6 ਮਹੀਨੇ ਕਾਦ ਸੂਗੀ ਤੇ ਕਾਦ ਤੁਹਾਡੇ ਬੱਚੇ ਪੱਲੇ ਪਾਊਗੀ ਤੇ ਕਾਦ, ਉਹ ਚੀਜ਼ਾਂ ਦਾ ਅੱਜ ਕੱਲ੍ਹ ਸਮਾਂ ਰਿਹਾ ਨੀਗਾ। ਤੇ ਆਪਣੀ ਤਾਂ ਇੱਕੋ ਹੀ ਬੇਨਤੀ ਆ, ਤੇ ਮੇਰਾ ਬਹੁਤ ਟਾਈਮ ਦਾ ਸੀਗਾ ਵੀ ਆਪਾਂ ਇੱਕ ਵੀਡੀਓ ਬਣਾਈਏ ਤੇ ਵੀਡੀਓ ਬਣਾ ਕੇ ਦੱਸੀਏ ਵੀ ਬੰਦਿਆਂ ਨੂੰ ਵੀ ਕੀ ਕੁਛ ਆ। ਬਹੁਤ ਕੁਛ ਚੱਲਦਾ ਇੱਥੇ, ਲੋਕ ਸੌਹਾਂ ਖਾ ਜਾਂਦੇ ਨੇ ਜਾਨਵਰ ਪਿੱਛੇ। ਬਾਈ ਜੀ, ਪੈਸੇ ਦੇ ਪੁੱਤ ਨੇ ਸਾਰੇ। ਤੇ ਬੇਨਤੀ ਆ ਕਿ ਬਈ ਬਾਅਦ ਦੇ ਵਿੱਚ ਪਛਤਾਉਣ ਨਾਲੋਂ ਪਹਿਲਾਂ ਹੀ ਆਪਦਾ ਅਵੇਅਰ ਹੋ ਕੇ ਚੱਲੋ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ, ਤੇ ਇੱਕ ਛੋਟੀ ਜਿਹੀ ਬੇਨਤੀ ਹੋਈ ਸੀਗੀ ਦੱਸਣ ਲਈ ਭਰਾਵਾਂ ਲਈ।